ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਸਵੇਰ ਦੇ 4:30 ਦਾ ਟਾਈਮ ਹੈ ਜੀ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਜੀ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ ਕਿ ਆਪਣਾ ਇਸ ਤੋਂ ਇਲਾਵਾ ਇੱਕ ਚੈਨਲ ਹੋਰ ਆ Sangrur cooking channel ਦੇ ਨਾਮ ਤੇ, ਤੇ ਉਹਦਾ ਲਿੰਕ ਵੀ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਿਓ ਜਿਵੇਂ ਤੁਸੀਂ ਇਸ ਚੈਨਲ ਨੂੰ ਸਪੋਰਟ ਕੀਤਾਗਾ। ਬਾਕੀ ਹੁਣ ਸਵੇਰ ਦਾ ਜਿਹੜਾ ਅੱਜ ਮੈਂ ਤੁਹਾਡੇ ਨਾਲ ਜੀ ਸ਼ੇਅਰ ਕਰੂੰਗੀ ਜਿਹੜਾ ਪਸ਼ੂਆਂ ਦਾ ਡੇਲੀ ਰੂਟੀਨ ਵਰਕ ਆ ਪੂਰੇ ਦਿਨ ਦਾ। ਸੋ ਵੀਡੀਓ ਪੂਰੀ ਜ਼ਰੂਰ ਦੇਖਿਓ, ਵੀਡੀਓ ਬਹੁਤ ਇੰਟਰਸਟਿੰਗ ਆ, ਕਿਉਂਕਿ ਆਪਣੇ ਕਈ ਵਿਊਅਰਸ ਦਾ ਕਮੈਂਟ ਆਏ ਸੀ ਹਨਾ ਵੀ ਤੁਸੀਂ ਫੀਡ ਕਿੰਨੀ ਪਾਉਂਦੇ ਹੋ, ਕਿਹੜੀ ਪਾਉਂਦੇ ਹੋ ਤੇ ਮਿਨਰਲ ਮਿਕਸਚਰ ਕਿਹੜਾ ਪਾਉਂਦੇ ਹੋ, ਕਿੰਨਾ ਪਾਉਂਦੇ ਹੋ, ਵੀ ਸਾਡੇ ਨਾਲ ਸ਼ੇਅਰ ਜ਼ਰੂਰ ਕਰਿਓ। ਸੋ ਤਾਂ ਕਰਕੇ ਮੈਂ ਸੋਚਿਆ ਵੀ ਅੱਜ ਮੈਂ ਪੂਰੇ ਦਿਨ ਦਾ ਜਿਹੜਾ ਪਸ਼ੂਆਂ ਦਾ ਰੂਟੀਨ ਵਰਕ ਆ ਹਨਾ, ਵੀ ਆਪਾਂ ਕਿੰਨੇ ਵਜੇ ਕੀ ਪਾਉਂਦੇ ਆ, ਕਿੰਨੇ ਵਜੇ ਸੰਨੀ ਕਰਦੇ ਆ, ਕਿਹੜੀ ਫੀਡ ਪਾਉਂਦੇ ਆ, ਕਿੰਨੀ ਕੁਆਂਟਿਟੀ ਦੇ ਵਿੱਚ ਪਾਉਂਦੇ ਆ, ਕਿਹੜਾ ਮਿਨਰਲ ਮਿਕਸਚਰ ਪਾਉਂਦੇ ਆ ਤੇ ਕਿੰਨਾ ਕਿੰਨਾ ਪਾਉਂਦੇ ਆ, ਤੇ ਜਿਹੜੇ ਗੱਭਣ ਪਸ਼ੂ ਆ ਸੂਣ ਵਾਲੇ ਉਹਨਾਂ ਨੂੰ ਕਿੰਨਾ ਪਾਉਂਦੇ ਆ, ਤੇ ਜਿਹੜੀਆਂ ਸੂਪੀਆਂ ਵਹਿੜੀਆਂ ਹਨਾ ਦੁੱਧ ਦੇ ਰਹੀਆਂ ਨੇ, ਜਿਨ੍ਹਾਂ ਨੇ ਸੱਜਰ ਸੂਈਆਂ ਜਿਵੇਂ 1-2 ਮਹੀਨੇ ਸੂਈਆਂ ਨੂੰ ਹੋ ਗਏ, ਵੀ ਉਹਨਾਂ ਨੂੰ ਆਪਾਂ ਕਿੰਨਾ ਪਾਉਂਦੇ ਆ। ਸੋ ਸਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਹੁਣ ਮੈਂ ਪਹਿਲਾਂ ਫਟਾਫਟ ਗੋਹਾ ਹਟਾ ਲਾਂ, ਗੋਹਾ ਹਟਾ ਕੇ ਹੁਣ ਮੈਂ ਕਰੂੰਗੀ ਜੀ ਸੰਨੀ, ਸੰਨੀ ਕਰਕੇ ਫਿਰ ਆਪਾਂ ਫੀਡ ਪਾਵਾਂਗੇ। ਸੋ ਵੀਡੀਓ ਤੇ ਬਣੇ ਰਹੋ ਜੀ। ਚਲੋ ਜੀ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ।
ਨਾਲ ਸ਼ਬਦ ਨਾ ਮਿਲਾਇਆ ਬਲਿਹਾਰੀ ਗੁਰ ਆਪਣੇ ਜੋ ਬਾਹਰੀ ਸਤਬਾਰ ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਵਾਜ ਗੁਰੂ ਗਰੀਬ ਨਵਾਜ। ਗੁਣ ਚਾਰ ਵਿਚਾਰੇ ਭਵ ਭਗਤ ਕਰਨੀ ਸਦਾਈ ਕਉ ਨਾਨਕ ਮੁਖ ਅੰਤਰ ਪਾਈ ਪਉੜੀ। ਸਤਿਗੁਰ ਭੇਟੋ ਬਾਲਿਆ ਕਿਰਪਾ ਪਰ ਉਤਾਰਿਆ, ਕਰ ਕਿਰਪਾ ਪਰ ਉਤਾਰਿਆ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਸਦਾ ਪੈਂਦਾ ਜਾਈ ਸਤਿਨਾਮ ਸ੍ਰੀ ਵਾਹਿਗੁਰੂ ਜੀ। ਗਲ ਵਿੱਚ ਵੀਰ ਗਲ ਵਿੱਚ ਕੋ ਨਾਨਕ ਸੱਚ ਧਿਆਈਐ, ਸੱਚ ਹੋਵੇ ਕੈ ਸੱਚ ਪਾਈਐ ਪੌੜੀ। ਅੰਦਰ ਦਾ ਮੰਗਲ ਵੇਖ ਰਬਾਈ ਦਾ ਬੋਲੋ।
ਜਿਹੜੀ ਪਹਿਲੀ ਸੰਨੀ ਹੈ ਜੀ, ਉਹ ਆਪਾਂ ਪਾਣੀ ਨਾਲ ਕਰਦੇ ਆ ਤੇ ਵਿੱਚ ਪਾਵਾਂਗੇ ਬਾਅਦ ਚੋਂ ਜਿਉਂ ਦਾ ਦਾਣਾ, ਕਿਉਂਕਿ ਜਿਉਂ ਦਾ ਦਾਣਾ ਜਿਹੜਾ ਗਰਮੀਆਂ 'ਚ ਠੰਡਾ ਹੁੰਦਾ ਤੇ ਜਿਹੜੀਆਂ ਬੈੜੀਆਂ ਹੁੰਦੀਆਂ, HF ਬੈੜੀਆਂ ਜੀ, ਇਹ ਗਰਮੀ ਬਹੁਤ ਮੰਨਦੀਆਂ ਹੁੰਦੀਆਂ। ਸੋ ਇਸ ਕਰਕੇ ਇਹਨਾਂ ਨੂੰ ਗਰਮੀਆਂ ਦੇ ਵਿੱਚ ਅਸੀਂ ਜਿਉਂ ਦਾ ਦਾਣਾ ਹੀ ਪਾਉਂਦੇ ਆ। ਸੋ ਖਲ ਵਗੈਰਾ ਆਪਾਂ ਨਹੀਂ ਪਾਉਂਦੇ, ਕਿਉਂਕਿ ਖਲ ਵਗੈਰਾ ਮੱਝਾਂ ਨੂੰ ਆਪਾਂ ਜ਼ਿਆਦਾ ਪਾਉਂਦੇ ਆ ਤੇ ਬੈੜੀਆਂ ਨੂੰ ਫੀਡ ਪੈਂਦੀ ਹੁੰਦੀ ਹੈ ਜੀ। ਫੀਡ ਦੇ ਵਿੱਚ ਸਾਰਾ ਕੁਛ ਆ ਜਾਂਦਾ, ਬਾਕੀ ਮਿਨਰਲ ਮਿਕਸਚਰ ਪੈਂਦਾ ਹੈ ਨਾ। ਸੋ ਤਾਂ ਕਰਕੇ ਜਿਹੜੀ ਸੰਨੀ ਆ ਉਹ 'ਚ ਆਪਾਂ ਖਲ ਨਹੀਂ ਪਾਉਂਦੇ, ਪਾਣੀ ਨਾਲ ਸੰਨੀ ਕਰਦੇ ਆ ਤੇ ਬਾਕੀ ਵਿੱਚ ਪਾ ਲੈਂਦੇ ਹੁੰਦੇ ਜਿਉਂ ਦਾ ਦਾਣਾ। ਤੇ ਪਾਣੀ ਵੀ ਤਾਂ ਪਾਉਂਦੇ ਕਿਉਂਕਿ ਫਿਰ ਸੰਨੀ ਥੋੜ੍ਹੀ ਗਿੱਲੀ ਹੋ ਜਾਂਦੀ ਹੈ ਤੇ ਫਿਰ ਜਿਹੜਾ ਦਾਣਾ ਉਹ ਆਸਾਨੀ ਨਾਲ ਲੱਗ ਜਾਂਦਾ ਨਾਲ, ਹੈ ਨਾ।
ਪ੍ਰਕਾਸ਼ ਮਹਲਾ ਪਹਿਲਾ। ਜੇ ਹੋਤਾ ਕਰ ਹੋਵੇ ਸਭ ਕੁਛ ਦੇ ਅੱਗੇ ਸਤਿ ਕਰੇ ਬੱਧੀਏ ਹੱਥ ਲਾਲ ਤੇ ਕੋ ਚੱਕੀਏ ਕਰੇ ਨਾਨਕ ਅੱਗੇ ਸੋ ਚੱਲੇ ਜੇ ਕੱਲੇ ਕੱਲੇ ਦੇ।
ਹਾਂਜੀ, ਹੁਣ ਮੈਂ ਪਾਉਣ ਲੱਗੀ ਹਾਂ ਜੀ ਜਿਉਂ ਦਾ ਦਾਣਾ ਤੇ ਇੱਕ ਟੋਕਰੇ ਦੇ ਵਿੱਚ ਜਨੀ ਤੇ ਇੱਕ ਡੱਬੂ ਅਸੀਂ ਆਹ ਵਾਲਾ ਜਿਹੜਾ ਜਿਉਂ ਦੇ ਦਾਣੇ ਦਾ ਪਾਉਂਦੇ ਆ ਤੇ ਇਸ ਤੋਂ ਜ਼ਿਆਦਾ ਨਹੀਂ ਪਾਉਂਦੇ, ਕਿਉਂਕਿ ਗਰਮੀ ਦੇ ਵਿੱਚ ਜੀ ਫਿਰ ਜਿਵੇਂ ਆਪਣਾ ਨਹੀਂ ਬੇਹਜ਼ਮੀ ਜਿਹੀ ਹੋ ਜਾਂਦੀ ਹੈ ਨਾ, ਤਾਂ ਉਸੇ ਤਰ੍ਹਾਂ ਹੋ ਜਾਂਦਾ, ਫਿਰ ਗੋਹੇ 'ਚ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ। ਬਸ ਹਿਸਾਬ ਨਾਲ ਪਾਉਣਾ ਹੁੰਦਾ ਜੀ ਵੀ ਤਾਂ ਕਿ ਵੀ ਜ਼ਿਆਦਾ ਵੀ ਨਾ ਹੋਵੇ ਤੇ ਘੱਟ ਵੀ ਨਾ ਹੋਵੇ ਤੇ ਖੁਸ਼ ਹੋ ਕੇ ਖਾ ਲੈਣ। ਤੇ ਅਸੀਂ ਯਾਨੀ ਇੱਕ ਡੱਬੂ ਇੱਕ ਟੋਕਰੇ ਦੇ ਵਿੱਚ ਪਾਉਂਦੇ ਹਾਂ।
ਅੱਲਾ ਬਾਬੇ ਨਾਨਕ, ਅੱਲਾ ਬਾਬੇ ਨਾਨਕ।
ਹਾਂਜੀ, ਲਓ ਹੁਣ ਆਪਾਂ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ ਆਪਾਂ ਫੀਡ ਕਿਹੜੀ ਪਾਉਣੀ ਆ, ਕਿੰਨੀ ਪਾਉਣੀ ਆ ਤੇ ਕਿਹੜੇ ਪਸ਼ੂ ਨੂੰ ਕਿਹੜੀ ਫੀਡ ਪਾਉਣੀ ਆ। ਤੇ ਅਸੀਂ ਜਿਹੜੀ ਫੀਡ ਪਾਉਂਦੇ ਆ ਜੀ ਸ਼ਗੁਨ, ਸੂਣ ਵਾਲੇ ਪਸ਼ੂ ਨੂੰ ਤੇ ਸੂਏ ਹੋਏ ਪਸ਼ੂ ਨੂੰ, ਸੱਜਰ ਸੂਏ ਪਸ਼ੂ ਨੂੰ, ਜਿਹਨੂੰ ਮਤਲਬ ਕਿ ਹਲੇ 5-6 ਹਫ਼ਤੇ ਹੋਏ ਆ ਸੂਣ ਨੂੰ, ਸੂਏ ਹੋਏ ਨੂੰ, ਉਦੋਂ ਤੱਕ ਅਸੀਂ ਇਹ ਫੀਡ ਪਾਉਂਦੇ ਆ। ਤੇ ਸੂਣ ਤੋਂ 2 ਹਫ਼ਤੇ ਪਹਿਲਾਂ ਇਹ ਫੀਡ ਸ਼ੁਰੂ ਹੋ ਜਾਂਦੀ ਆ। ਇਹ ਹੈਗੀ ਸ਼ਗੁਨ ਫੀਡ। ਵੀਡੀਓ ਦੇ ਵਿੱਚ ਜਿਹਦਾ ਨਾਮ ਉਲਟਾ ਦਿਖਾਈ ਦਿੰਦਾ ਉਹ ਮੈਂ ਸਪੈਲਿੰਗ ਬੋਲ ਦਿੰਦੀ ਆ, SHAGUN, ਸ਼ਗੁਨ ਫੀਡ ਆ ਗਈ ਇਹ। ਤੇ ਸੂਣ ਤੋਂ 2 ਹਫ਼ਤੇ ਪਹਿਲਾਂ ਜਦੋਂ ਆਪਾਂ ਇਹਨੂੰ ਸ਼ੁਰੂ ਕਰਨਾ ਜੀ, 3 ਕਿਲੋ ਹਰ ਰੋਜ਼ ਪਾਉਂਦੇ ਹਾਂ ਅਸੀਂ। ਤੇ ਜਦੋਂ ਸੂਣ ਤੋਂ 6 ਹਫ਼ਤੇ ਬਾਅਦ ਤੱਕ ਅਸੀਂ ਇਹਨੂੰ 4 ਕਿਲੋ ਹਰ ਰੋਜ਼ ਪਾਉਂਦੇ ਹਾਂ। ਇਹਦੀ ਜਿਹੜੀ ਪਕੌੜੀ ਹੁੰਦੀ ਹੈ ਜੀ ਥੋੜ੍ਹੀ ਜਿਹੀ ਮੋਟੀ ਹੁੰਦੀ ਆ, ਤੇ ਇਹ ਮਤਲਬ ਕਿ ਸੂਣ ਤੋਂ ਪਹਿਲਾਂ ਤਾਂ ਪਾਉਂਦੇ ਆ ਵੀ ਪ੍ਰੋਪਰ ਜਿਹੜਾ ਪਸ਼ੂ ਆ ਦੁੱਧ ਵਗੈਰਾ ਪ੍ਰੋਪਰ ਲਾਹ ਲੇ, ਹੈ ਨਾ, ਤੇ ਜਿਵੇਂ ਬਾਅਦ 'ਚ ਦੁੱਧ ਵਧੀਆ ਦੇਵੇ। ਸੂਣ ਤੋਂ ਬਾਅਦ ਮਤਲਬ ਕਿ ਜਿਵੇਂ ਪਸ਼ੂ ਜਿਹੜਾ ਦੁੱਧ 'ਤੇ ਵੀ ਆ ਜਾਵੇ ਤੇ ਜਿਹੜੀ ਉਹਦੇ ਅੰਦਰੋਂ ਜੀ ਬੱਚੇਦਾਨੀ ਦੀ ਸਫਾਈ ਵੀ ਹੋ ਜਾਵੇ, ਤੇ ਜਦੋਂ ਬੈੜੀ ਦਾ ਕੰਨ ਚੱਲ ਪੈਂਦਾ ਉਦੋਂ ਫਿਰ ਜੀ ਬੈੜੀ ਜਿਹੜੀ ਦੁੱਧ ਵੱਧਦੀ ਆ। ਸੋ ਇਹ ਪ੍ਰੋਪਰ ਜਿਹੜੀ ਅੰਦਰੋਂ ਸਫਾਈ ਜਿਹੜੀ ਆ ਕਰਦੀ ਆ ਇਹ ਫੀਡ, ਤਾਂ ਕਰਕੇ ਫਿਰ ਅਸੀਂ ਸੱਜਰ ਸੂਏ ਪਸ਼ੂ ਨੂੰ ਜਾਂ ਸੂਣ ਵਾਲੇ ਨੂੰ ਇਹ ਵਾਲੀ ਫੀਡ ਪਾਉਂਦੇ ਆ। ਆਹ ਤੁਸੀਂ ਦੇਖ ਸਕਦੇ ਹੋ, ਇਹ ਆ ਜੀ ਅਸੀਸ ਫੀਡ। ਤੇ ਅਸੀਸ ਫੀਡ ਜਿਹੜੀ ਮਿਲਕ ਜਿਹੜਾ ਵੀ ਵਧਾਉਂਦੀ ਹੈਗੀ, ਤੇ 18 ਨੰਬਰ ਇਹ ਪਾਉਂਦੇ ਆ, ਕਿਉਂਕਿ ਜਿਹੜੀਆਂ ਆਪਣੀਆਂ ਵਹਿੜੀਆਂ ਜੀ ਇਹ ਦੁੱਧ ਦੇ ਹਿਸਾਬ ਨਾਲ ਪੈਂਦੀ ਆ। ਜਿਹੜੀਆਂ ਵਹਿੜੀਆਂ 20 ਤੋਂ 30 ਲੀਟਰ ਤੱਕ ਦੀਆਂ ਨੇ ਉਹਨਾਂ ਲਈ ਵੱਡਾ ਇਦੋਂ ਵੱਧ ਨੰਬਰ ਆਉਂਦਾ, ਉਹ ਪੈਂਦੀਆਂ ਨੇ। ਤੇ ਜਿਹੜੀ ਸਾਡੀਆਂ ਵਹਿੜੀਆਂ ਨੇ ਜੀ ਉਹ 20 ਤੱਕ ਬੜੀ ਮੁਸ਼ਕਿਲ ਨੇ, ਵੈਸੇ 20 ਤਾਂ ਨਹੀਂ, 12, 13, 14, 15, 16, ਕੋਈ ਇੱਕ ਵਹਿੜੀ ਜਿਹੜੀ 20 ਲੀਟਰ ਤੱਕ ਦੁੱਧ ਦਿੰਦੀ ਸੀ, ਪਰ ਹੁਣ ਉਹ ਵੀ ਸੂਣ ਵਾਲੀ ਆ, ਤੇ ਉਹਨਾਂ ਨੂੰ ਮਤਲਬ ਇਹ ਫੀਡ ਪੈਂਦੀ ਆ 18 ਨੰਬਰ। ਇਹਦੀ ਜਿਹੜੀ ਪਕੌੜੀ ਹੁੰਦੀ ਹੈ ਜੀ ਥੋੜ੍ਹੀ ਬਰੀਕ ਹੁੰਦੀ ਆ, ਤੇ ਇਹ ਮਤਲਬ ਕਿ ਜਦ ਤੱਕ ਪਸ਼ੂ ਨੂੰ ਆਪਾਂ ਦੁੱਧ ਚੋਂਦੇ ਹਾਂ, ਹੈ ਨਾ, ਗੱਭਣ ਵਹਿੜੀ ਵੀ ਚਾਹੇ ਹੋਵੇ, ਜਦ ਤੱਕ ਉਹਦਾ ਦੁੱਧ ਆਪਾਂ ਬੰਦ ਨਹੀਂ ਕਰਦੇ ਚੋਣਾ, ਉਹਨੂੰ ਛੱਡਦੇ ਨਹੀਂ ਮਤਲਬ ਚਵਾਈ ਦੀ, ਉਦੋਂ ਤੱਕ ਅਸੀਂ ਇਹ ਪਾਉਂਦੇ ਹਾਂ। ਤੇ ਸੂਣ ਤੋਂ 6 ਹਫ਼ਤੇ ਤੋਂ ਬਾਅਦ ਇਹ ਜਿਹੜੀ ਫੀਡ ਆ ਸ਼ੁਰੂ ਕਰਦੇ ਹਾਂ, 6 ਹਫ਼ਤੇ ਤੱਕ ਉਹ ਸ਼ਗਨ ਫੀਡ ਪਾਉਂਦੇ ਹਾਂ। ਤੇ ਜਿਹੜੀ ਇਹ ਫੀਡ ਆ ਜੀ ਇਹ ਅਸੀਂ ਮਤਲਬ, ਤੇ ਜਿਹੜਾ ਇਹਦਾ ਆਪਾਂ ਪਾਉਣ ਦਾ ਜੀ ਤਰੀਕਾ ਵੀ ਕਿੰਨੀ ਪਾਉਂਦੇ ਆ, ਇਹ ਵੈਸੇ ਇਹਦੇ ਉੱਪਰ ਤਾਂ ਲਿਖਿਆ ਹੋਇਆ ਜੀ ਵੀ ਜਿਵੇਂ 1 ਲੀਟਰ ਦੁੱਧ ਆ ਤਾਂ ਉਹਦੇ ਮਗਰ 400 ਗ੍ਰਾਮ, ਪਰ ਅਸੀਂ ਜਿਵੇਂ ਮੰਨ ਲਓ 2.5 ਲੀਟਰ ਦੁੱਧ ਆ ਤਾਂ 2.5 ਲੀਟਰ ਦੁੱਧ ਦੇ ਮਗਰ 1 ਕਿਲੋ ਫੀਡ ਪਾਉਂਦੇ ਆ। ਹੁਣ ਬਾਕੀ ਜਿਵੇਂ ਆਪਣਾ ਕੋਈ ਪਸ਼ੂ ਦੁੱਧ ਵੱਧ ਦਿੰਦਾ, ਕੋਈ ਘੱਟ ਦਿੰਦਾ, ਤੇ ਦੁੱਧ ਆਪਾਂ ਨਾਪ ਲੈਂਦੇ ਹਾਂ। ਜਿਹੜਾ ਪਸ਼ੂ ਦੁੱਧ ਵੱਧ ਦਿੰਦਾ ਤਾਂ ਉਸ ਹਿਸਾਬ ਨਾਲ 2.5-2.5 ਲੀਟਰ ਦੇ ਮਗਰ ਕਿਲੋ ਕਿਲੋ ਫੀਡ ਵਧਾਉਂਦੇ ਜਾਂਦੇ ਹਾਂ। ਜਿਵੇਂ ਮੰਨ ਲਓ 2.5 ਲੀਟਰ ਦੁੱਧ ਦਿੰਦੀ ਆ ਤਾਂ 1 ਕਿਲੋ ਫੀਡ ਹੋ ਗਈ, ਅਗਰ 5 ਲੀਟਰ ਦੁੱਧ ਦਿੰਦੀ ਆ ਤਾਂ 2 ਕਿਲੋ ਫੀਡ ਹੋ ਗਈ। ਤਾਂ ਉਸੇ ਤਰੀਕੇ ਨਾਲ ਆਪਾਂ 2.5-2.5 ਲੀਟਰ ਅੱਗੇ ਵਧਾਉਂਦੇ ਜਾਂਦੇ ਹਾਂ, ਤੇ ਜਿੰਨੇ ਲੀਟਰ ਦੁੱਧ ਦਿੰਦੀ ਆ ਉਸ ਹਿਸਾਬ ਨਾਲ ਫਿਰ ਜਿਹੜੀ ਫੀਡ ਪੈਂਦੀ ਆ। ਸਾਰੇ ਪਸ਼ੂ ਨੂੰ ਇੱਕ ਬਰਾਬਰ ਨਹੀਂ ਪੈਂਦੀ ਜੀ, ਮਤਲਬ ਕਿ ਕੋਈ ਘੱਟ ਦਿੰਦਾ ਤਾਂ ਘੱਟ ਪੈਂਦੀ ਆ, ਵੱਧ ਦਿੰਦਾ ਤਾਂ ਵੱਧ ਪੈਂਦੀ ਆ। ਜਿਹੜੀ ਫੀਡ ਹੁੰਦੀ ਹੈ ਜੀ ਪ੍ਰੋਪਰ ਦੁੱਧ ਦੇ ਹਿਸਾਬ ਨਾਲ ਹੀ ਆਪਾਂ ਨੂੰ ਪਾਉਣੀ ਚਾਹੀਦੀ ਹੈ। ਜੇ ਆਪਾਂ ਲੋੜ ਤੋਂ ਵੱਧ ਪਾ ਦਿੰਦੇ ਹਾਂ ਤਾਂ ਵੀ ਫਿਰ ਪਸ਼ੂ ਦੁੱਧ ਘੱਟਦੇ ਨੇ। ਜ਼ਿਆਦਾ ਫੀਡ ਜਾਂ ਜ਼ਿਆਦਾ ਦਾਣਾ ਖਵਾਉਣ ਨਾਲ ਪਸ਼ੂ ਦੁੱਧ ਨਹੀਂ ਦਿੰਦੇ।
ਤੇ ਦੁੱਧ ਦਿੰਦੇ ਨੇ ਵੀ ਆਪਾਂ ਕਿਹੜੇ ਤਰੀਕੇ ਨਾਲ ਖਵਾਉਂਦੇ ਹਾਂ, ਕਿਸ ਟਾਈਮ ਖਵਾਉਂਦੇ ਹਾਂ ਤੇ ਕਿੰਨਾ ਉਹਦੀ ਕੇਅਰ ਕਰਦੇ ਹਾਂ, ਉਸ ਹਿਸਾਬ ਨਾਲ ਉਹ ਦੁੱਧ ਦਿੰਦੇ ਆ। ਜਿੰਨਾ ਪਸ਼ੂ ਦਾ ਮਤਲਬ ਹਜਮਾ ਠੀਕ ਰਹੂਗਾ, ਪ੍ਰੋਪਰ ਹਜਮ ਕਰਨਗੇ, ਹੈ ਨਾ, ਆਪਦਾ ਉਹਨੂੰ ਜਿਹੜਾ ਖਾਣਾ ਖਾਧਾ ਗਾ, ਜੋ ਸੰਨੀ ਆ ਪੱਠੇ, ਉਹਨੂੰ ਹਜਮ ਕਰਨਗੇ, ਜਿੰਨਾ ਉਹ ਗਾਲਾ ਕਰਨਗੇ, ਉਨਾ ਜ਼ਿਆਦਾ ਉਹ ਦੁੱਧ ਦਿੰਦੇ ਆ ਜੀ। ਜਿੰਨਾ ਮਤਲਬ ਕਿ ਆਪਾਂ ਉਹਨਾਂ ਨੂੰ ਜ਼ਿਆਦਾ ਜੇ ਸੋਚਦੇ ਹਾਂ ਬਾਹਲੇ ਤਰ੍ਹਾਂ ਦੇ ਦਾਣੇ ਪਾ ਦਈਏ, ਬਾਹਲੀਆਂ ਤਰ੍ਹਾਂ ਦੀ ਫੀਡ ਪਾ ਦਈਏ, ਵੱਧ ਦੁੱਧ ਦੇਣਗੀਆਂ, ਨਹੀਂ ਜੀ, ਉਹ ਸਮਾਂ ਦੀ ਉਲਟ ਹੋ ਜਾਂਦਾ, ਉਹਨਾਂ ਦੀ ਚਰਬੀ ਚੜ੍ਹਨ ਲੱਗ ਜਾਂਦੀ ਹੈ ਇੱਕ ਤਾਂ, ਅਤੇ ਉਲਟਾ ਉਹਨਾਂ ਦਾ ਹਜਮਾ ਵੀ ਨਹੀਂ ਠੀਕ ਰਹਿੰਦਾ, ਫਿਰ ਉਹ ਦੁੱਧ ਘਟਣ ਲੱਗ ਜਾਂਦੀਆਂ। ਸੋ ਤਾਂ ਕਰਕੇ ਇਹ ਜ਼ਿਆਦਾ ਇੰਪੋਰਟੈਂਟ ਹੁੰਦਾ ਵੀ ਆਪਾਂ ਪਸ਼ੂ ਨੂੰ ਕਿੰਨੀ ਮਾਤਰਾ ਦੇ ਵਿੱਚ ਕਿਹੜੀ ਚੀਜ਼ ਪਾ ਰਹੇ ਹਾਂ। ਸੋ ਦੁੱਧ ਦੇ ਹਿਸਾਬ ਨਾਲ ਹੀ ਫੀਡ ਹਮੇਸ਼ਾ ਪੈਂਦੀ ਹੈ। ਵੈਸੇ ਤਾਂ ਬੋਰੀਆਂ ਦੇ ਉੱਤੇ ਜੀ ਹਮੇਸ਼ਾ ਲਿਖਿਆ ਹੁੰਦਾ ਵੀ ਇੰਨੇ ਕਿੱਲੋ ਲੀਟਰ ਮਗਰ ਇੰਨੇ ਕਿੱਲੋ ਪਾਓ, ਸੋ ਆਪਾਂ ਇੰਨੀ ਪਾਉਂਦੇ ਹਾਂ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਮਿਨਰਲ ਮਿਕਸਚਰ ਆਪਾਂ ਕਿਹੜਾ ਪਾਉਂਦੇ ਹਾਂ। ਮਿਨਰਲ ਮਿਕਸਚਰ ਜੀ ਆ ਹੈ, ਤੁਸੀਂ ਦੇਖ ਸਕਦੇ ਹੋ OVUMIN, ਠੀਕ ਹੈ, ਓਵੀਮਨ ਚਿਲੇਟਡ। ਚਿਲੇਟਡ ਹਮੇਸ਼ਾ ਜਦੋਂ ਵੀ ਮਿਨਰਲ ਮਿਕਸਚਰ ਹੀ ਸਾਨੂੰ ਲੈਣਾ ਚਾਹੀਦਾ, ਚਿਲੇਟਡ ਲੈਣਾ ਚਾਹੀਦਾ ਤੇ ਗੋਲਡ ਦਾ ਅਸੀਂ ਪਾਉਂਦੇ ਹਾਂ। ਇਹਦਾ ਰਿਜ਼ਲਟ ਸਾਨੂੰ ਬਹੁਤ ਵਧੀਆ ਲੱਗਿਆ। ਸਭ ਤੋਂ ਪਹਿਲਾਂ ਜਦੋਂ ਸ਼ੁਰੂ ਕੀਤਾ ਸੀ ਅਸੀਂ ਇਹ ਵਾਲਾ ਸ਼ੁਰੂ ਕੀਤਾ ਸੀ, ਉਸ ਤੋਂ ਬਾਅਦ ਅਸੀਂ ਐਗਰੀਮੈਨ ਵੀ ਪਾਇਆ, ਹੋਰ ਵੀ ਕਈ ਪਾਏ, ਪਰ ਸਾਨੂੰ ਸਭ ਤੋਂ ਬੈਸਟ ਇਹ ਲੱਗਿਆ, ਇਹਦਾ ਰਿਜ਼ਲਟ ਸਾਨੂੰ ਬਹੁਤ ਵਧੀਆ ਲੱਗਿਆ। ਤੇ ਇਹਦੇ ਵਿੱਚ ਨਾ ਚਮਚ ਹੁੰਦਾ ਇੱਕ, ਤੁਹਾਨੂੰ ਦਿਖਾਉਂਦੇ ਹਾਂ ਆਹ ਵਾਲਾ, ਤੇ ਇਹ ਇੱਕ ਚਮਚ ਭਰ ਕੇ ਮਤਲਬ ਆਹ ਦੇਖ ਸਕਦੇ ਹੋ ਤੁਸੀਂ, ਇਹ ਇੱਕ ਭਰ ਕੇ ਮਤਲਬ ਆਪਾਂ ਫੀਡ ਦੇ ਵਿੱਚ ਉੱਪਰ ਇੱਦਾਂ ਛਿੜਕ ਦਿੰਦੇ ਹਾਂ। ਤੇ ਜੇ ਮੰਨ ਲਓ ਵੀ ਪਸ਼ੂ ਜਿਹੜਾ ਆਪਣਾ ਵਾਰ-ਵਾਰ ਰਿਪੀਟ ਹੋ ਰਿਹਾ ਹੈ ਨਾ, ਜਾਂ ਜਿਹਦਾ ਹੁਣ ਆਸ ਹੁੰਦੀ ਆ ਵੀ ਆਪਣਾ ਜਿਹੜਾ ਨਵੇਂ ਦੁੱਧ ਹੋਣ ਵਾਲਾ, ਤਾਂ ਫਿਰ ਅਸੀਂ ਇਹ 1.5 ਚਮਚ ਪਾ ਦਿੰਦੇ ਹਾਂ। ਜਿਹਨੂੰ ਥੋੜ੍ਹੀ ਪ੍ਰੋਬਲਮ ਹੁੰਦੀ ਹੈ, ਮਤਲਬ ਰਿਪੀਟ ਹੋ ਰਿਹਾ, ਤਾਂ ਫਿਰ ਉਹਨੂੰ ਥੋੜ੍ਹਾ ਜਿਹਾ ਵੱਧ ਪਾ ਦਿੰਦੇ ਹਾਂ, ਕਿਉਂਕਿ ਉਹ ਵੀ ਸਾਨੂੰ ਡਾਕਟਰ ਨੇ ਦੱਸਿਆ ਸੀ ਜੀ। ਵੈਸੇ ਅਸੀਂ ਇੱਕ ਚਮਚ ਹੀ ਮਤਲਬ ਡੇਲੀ, ਜੇ ਮਤਲਬ ਕਿ ਆਪਾਂ ਰੋਜ਼ ਪਾ ਰਹੇ ਹਾਂ ਤਾਂ ਥੋੜ੍ਹਾ ਥੋੜ੍ਹਾ ਹੀ ਪਾਉਣਾ ਚਾਹੀਦਾ, ਜੇ ਆਪਾਂ ਜ਼ਿਆਦਾ ਪਾ ਦਿੰਦੇ ਹਾਂ ਤਾਂ ਫਿਰ ਉਹ ਵੀ ਨੁਕਸਾਨ ਕਰਦਾ। ਸੋ ਇੱਕ ਚਮਚ ਡੇਲੀ ਦਾ ਅਸੀਂ ਪਾਉਂਦੇ ਹਾਂ ਇੱਕ ਵੈੜੀ ਨੂੰ। ਬਾਕੀ ਜੇ ਦੁੱਧ ਵੀ ਵੱਧ ਹੋਵੇ ਪਸ਼ੂ ਥੱਲੇ ਫਿਰ ਵੀ ਥੋੜ੍ਹਾ ਵੱਧ ਪੈਂਦਾ, ਫਿਰ ਜਿਵੇਂ ਬਾਹਰਲੀ ਦੁੱਧ ਵਾਲੀਆਂ ਵਹਿੜੀਆਂ ਤਾਂ ਉਹਨਾਂ ਨੂੰ ਫਿਰ ਅਸੀਂ 1.5 ਚਮਚ ਪਾ ਦਿੰਦੇ ਹਾਂ। ਠੀਕ ਹੈ ਜੀ, ਚਲੋ ਹੁਣ ਆਪਾਂ ਪਾਉਂਦੇ ਹਾਂ ਜੀ ਫੀਡ। ਲੰਬੋ ਨੂੰ ਸੁੱਟੇ ਪਹਿਲਾਂ। ਲਓ ਜੀ, ਫੀਡ ਪਾ ਕੇ ਆਪਾਂ ਇੱਦਾਂ ਜਿਹੜੀ ਖੰਡਿਆ ਲੈਣੇ ਆ, ਤੇ ਇੱਦਾਂ ਜੀ ਆਪਾਂ ਫੀਡ ਪਾ ਕੇ ਇਹਨੂੰ ਫੀਡ ਨੂੰ ਐ ਖੰਡਿਆ ਲੈਂਦੇ ਹੁੰਦੇ ਆ ਬੱਠਲ 'ਚ, ਤੇ ਜਿਹੜਾ ਚਮਚ ਮਿਨਰਲ ਮਿਕਸਚਰ ਦਾ ਭਰ ਲਿਆ, ਫਿਰ ਇੱਦਾਂ ਇੱਦਾਂ ਆਪਾਂ ਖੰਡਿਆ ਲੈਂਦੇ ਆ। ਇਹਨੂੰ ਸਿੱਧਾ ਹੀ ਇਹਨਾਂ ਦੇ ਪੇਟ ਦੇ ਵਿੱਚ ਜਾਣਾ ਬਹੁਤ ਜ਼ਰੂਰੀ ਹੈ ਜੀ। ਤੇ ਇਹ ਬੈੜੀ ਨੂੰ ਆਪਾਂ ਪਾਵਾਂਗੇ ਇੱਥੇ 1.5 ਚਮਚ, ਕਿਉਂਕਿ ਇਹ ਬੈੜੀ ਜਿਹੜੀ ਆਪਣੀ ਹੁਣੀ ਆਸ ਲੱਗਣ ਵਾਲੀ ਹੈ ਤਾਂ ਕਰਕੇ। ਤੇ ਉਦੋਂ ਬਾਅਦ ਜੀ ਪਾਉਣ ਤੋਂ ਬਾਅਦ ਫਿਰ ਇਹਨੂੰ ਬੱਠਲ ਨੂੰ ਲੈ ਕੇ ਨਾ ਹਲਕਾ ਜਿਹਾ ਹਿਲਾ ਲੈਣਾ।
ਇੱਦਾਂ। ਹੁਣ ਤੁਸੀਂ ਦੇਖ ਸਕਦੇ ਹੋ ਜਿਹੜਾ ਮਿਨਰਲ ਮਿਕਸਚਰ ਆ ਵਿੱਚ ਮਿਕਸ ਹੋ ਗਿਆ ਫੀਡ ਦੇ, ਤੇ ਇਹਨੂੰ ਇੱਦਾਂ ਹੀ ਆਪਾਂ ਸੰਨੀ ਦੇ ਉੱਪਰ ਪਾ ਦੇਣਾ ਗਾ। ਤੇ ਫਿਰ ਉਹ ਜਿਹੜਾ ਜੇ ਬਾਈ ਚਾਂਸ ਉਹਨੇ ਫੀਡ ਘੱਟ ਵੀ ਖਾਧੀ ਤਾਂ ਸੰਨੀ ਜਦੋਂ ਖਾਊਗੀ ਨਾਲ ਉਹਨੇ ਖਾ ਹੀ ਲੈਣਾ। ਵੈਸੇ ਜਿਹੜੀ ਆਪਣੀਆਂ ਬੈੜੀਆਂ ਜੀ ਖੁਸ਼ ਹੋ ਕੇ ਫੀਡ ਤੇ ਮਿਨਰਲ ਮਿਕਸਚਰ ਖਾਂਦੀਆਂ, ਇੱਕੋ ਹੀ ਬੈੜੀ ਆਪਣੀ ਜਿਹੜੀ ਮਿਨਰਲ ਮਿਕਸਚਰ ਤੇ ਫੀਡ ਨਹੀਂ ਖਾਂਦੀ, ਥੋੜ੍ਹਾ ਘੱਟ ਖਾ ਕੇ ਖੁਸ਼ ਆ, ਮਤਲਬ ਬਰੀਕ ਪਕੌੜੀ ਦੀ ਨਹੀਂ ਉਹ ਖਾਂਦੀ, ਮੋਟੀ ਪਕੌੜੀ ਦੀ ਉਹ ਖਾ ਕੇ ਖੁਸ਼ ਆ। ਸੋ ਉਹਨੂੰ ਆਪਾਂ ਸੰਨੀ ਦੇ ਜੀ ਫਿਰ ਵਿੱਚ ਮਿਕਸ ਕਰ ਦਿੰਦੇ ਆ, ਕਿਉਂਕਿ ਫਿਰ ਹੌਲੀ ਹੌਲੀ ਪਸ਼ੂ ਨੂੰ ਆਦਤ ਪੈ ਜਾਂਦੀ ਆ। 15-20 ਦਿਨ ਦੇ ਵਿੱਚ ਫਿਰ ਪਸ਼ੂ ਜਿਹੜਾ ਗਿਆ ਉਹਨੂੰ ਕੱਲੀ ਫੀਡ ਨੂੰ ਵੀ ਖਾਣਾ ਸ਼ੁਰੂ ਕਰ ਦਿੰਦਾ। ਆਪਣੀ ਇੱਕ ਵਹਿੜੀ ਸੀਗੀ ਪਹਿਲਾਂ ਜੀ, ਉਹ ਵੀ ਨਹੀਂ ਸੀ ਖਾਂਦੀ, ਉਹਨੂੰ ਵੀ ਫਿਰ ਆਪਾਂ ਸੰਨੀ 'ਚ ਮਿਲਾ ਕੇ ਪਾਉਂਦੇ ਸੀ ਤੇ ਉਹ ਵੀ ਹੁਣ ਖੁਸ਼ ਹੋ ਕੇ ਖਾਂਦੀ ਆ। ਸੋ ਆਪਾਂ ਹੁਣ ਇਹਨੂੰ ਫੀਡ ਨੂੰ ਪਾ ਦਿੰਦੇ ਆ। ਲੈ ਅਰਮਾਨ ਨੂੰ ਪਾਇਆ, ਇਹ ਹੈਗੀ ਆ ਲੰਬੋ ਜਿਹੜੀ ਵਹਿੜੀ ਆ ਉਹਦਾ। ਹਾਂਜੀ, ਹੁਣ ਆਪਾਂ ਜਿਹੜਾ ਪਸ਼ੂਆਂ ਦਾ ਗੋਹਾ ਵਗੈਰਾ ਤੁਸੀਂ ਦੇਖ ਸਕਦੇ ਹੋ ਸਿੱਟ ਲਿਆ, ਝਾੜੂ ਵਗੈਰਾ ਆਪਾਂ ਲਾ ਲਿਆ। ਹੁਣ ਟਾਈਮ ਹੋਇਆ ਜੀ 7:15 ਦਾ, ਤੇ ਜਿਹੜਾ ਪਹਿਲਾ ਪਾਣੀ ਆ ਉਹ ਆਪਾਂ ਇੱਕ ਵਾਰੀ ਪਿਆ ਲਿਆ 6:15 ਵਜੇ। ਇੱਕ ਘੰਟਾ ਹੋ ਗਿਆ। ਇੱਕ ਵਾਰੀ ਜਿਹੜਾ ਪਹਿਲਾ ਪਾਣੀ ਦਿਨ ਦਾ ਜਿਹੜਾ ਪਹਿਲਾ ਪਾਣੀ ਆ ਉਹ 6:15 ਵਜੇ ਆਪਾਂ ਪਿਆ ਤਾ। 4:30 ਵਜੇ ਮੈਂ ਲੱਗੀ ਸੀ, ਤੁਹਾਨੂੰ ਸਟਾਰਟਿੰਗ 'ਚ ਮੈਂ ਟਾਈਮ ਵੀ ਦੱਸਿਆ ਸੀਗਾ, ਤੇ 4:45 ਵਜੇ ਇਹਨੀ ਸੰਨੀ ਸਟਾਰਟ ਕਰਤੀ ਸੀ। ਘੰਟਾ ਕੁ ਲੱਗ ਜਾਂਦਾ ਜੀ ਸਾਰੇ ਪਸ਼ੂ ਨੂੰ ਸੰਨੀ ਕਰਨ ਦੇ ਵਿੱਚ। ਤੇ ਉਹ ਤੋਂ ਬਾਅਦ ਆਪਾਂ ਫੀਡ ਪਾਤੀ ਸੀਗੀ, ਠੀਕ ਹੈ ਜੀ। ਯਾਨੀ ਕਿ 4:45 ਲੱਗੀ ਸੀ ਤਾਂ ਮੈਂ 5:30 5:45 ਤੋਂ ਪਹਿਲਾਂ ਇਹਨੀ ਸੰਨੀ ਕਰਤੀ ਸੀਗੀ। ਨਾਲ ਦੀ ਨਾਲ ਹੀ ਆਪਾਂ ਫੀਡ ਪਾਤੀ ਸੀ, ਫੀਡ ਵੀ ਆਪਾਂ ਤੁਹਾਨੂੰ ਸ਼ੇਅਰ ਕਰੀ ਆ। ਤੇ ਉਸ ਤੋਂ ਬਾਅਦ 6:15 ਵਜੇ ਤੱਕ ਆਪਾਂ ਪਹਿਲਾ ਪਾਣੀ ਜਿਹੜਾ ਪਿਆਤਾ ਸੀ, ਕਿਉਂਕਿ ਸਾਰੀ ਰਾਤ ਦੇ ਹਨਾ ਗਰਮੀ ਦਾ ਮੌਸਮ, ਰਾਤ ਵੀ ਬਹੁਤ ਜ਼ਿਆਦਾ ਗਰਮੀ ਸੀ, ਤਾਂ ਪਾਣੀ ਇੱਕ ਵਾਰੀ ਤਾਂ ਇਹਨਾਂ ਨੇ ਵਧੀਆ ਪੀ ਲਿਆ। ਹੁਣ ਦੂਸਰੀ ਵਾਰ ਦਾ ਜਿਹੜਾ ਪਾਣੀ ਆ ਉਹ ਆਪਾਂ ਯਾਨੀ ਕਿ ਅੱਧੇ ਪੌਣੇ ਘੰਟੇ ਨੂੰ ਫਿਰ ਪਿਆਵਾਂਗੇ। ਤੇ ਯਾਨੀ ਕਿ 9:30 ਵਜੇ ਨੂੰ ਜੀ, 9:30 9:45 ਵਜੇ ਨੂੰ ਪੂਰਾ ਇਹਨਾਂ ਦਾ ਸੰਨੀ ਦਾ, ਪੂਰਾ ਇਹਨਾਂ ਦਾ ਪਾਣੀ ਦਾ ਸਾਰਾ ਆਪਣਾ ਹੋ ਜਾਂਦਾ। ਹਾਂਜੀ, ਤੇ ਫਿਰ ਉਸ ਤੋਂ ਬਾਅਦ ਜਿਹੜਾ ਉਸ ਟਾਈਮ ਤੋਂ ਲੈ ਕੇ ਨਹੀਂ ਸ਼ਾਮ ਤੱਕ, ਫਿਰ ਜਦ ਤੱਕ ਆਪਾਂ ਦੂਸਰੇ ਟਾਈਮ ਦੀ ਸੰਨੀ ਨਹੀਂ ਕਰਦੇ ਉਦੋਂ ਤੱਕ ਇਹ ਗਾਲਾ ਕਰਦੇ ਨੇ। ਫਿਰ ਇਹਨਾਂ ਦਾ ਹਜਮ ਵੀ ਵਧੀਆ ਹੋ ਜਾਂਦਾ ਹੈ ਤੇ ਦੁੱਧ ਵੀ ਫਿਰ ਜੀ ਵਧੀਆ ਦਿੰਦੀਆਂ ਇਸ ਨਾਲ, ਕਿਉਂਕਿ ਸਾਡਾ ਆਪਦਾ ਐਕਸਪੀਰੀਅੰਸ ਕੀਤਾ ਹੋਇਆ ਹਨਾ। ਵੈਸੇ ਤਾਂ ਸਾਰੇ ਜਾਣੇ ਕਹਿੰਦੇ ਆ ਵੀ 3 ਟਾਈਮ ਸੰਨੀ ਕਰਨੀ ਚਾਹੀਦੀ ਆ, ਤੇ 3 ਟਾਈਮ ਅਸੀਂ ਵੀ ਪਹਿਲਾਂ 3 ਟਾਈਮ ਹੀ ਪੱਠੇ ਪਾਉਂਦੇ ਸੀ, ਪਰ ਉਹਦੇ ਨਾਲੋਂ ਜੀ ਉਦੋਂ ਦੁੱਧ ਘੱਟ ਦਿੰਦੀਆਂ ਸੀ, ਹੁਣ ਦੁੱਧ ਜ਼ਿਆਦਾ ਦਿੰਦੀਆਂ। ਕਾਰਨ ਇਹੀ ਹੈ ਕਿਉਂਕਿ ਮੈਂ ਵੀ ਸਰਚ ਕੀਤੀ ਸੀ, ਕਾਫੀ ਪੜ੍ਹਿਆ ਜੀ ਇਹਦੇ ਬਾਰੇ ਵੀ ਜਿਹੜਾ ਪਸ਼ੂਆਂ ਨੂੰ ਹਜਮ ਕਰਨਾ ਬਹੁਤ ਜ਼ਰੂਰੀ ਆ, ਵੀ ਵਾਰ-ਵਾਰ ਉਹਨਾਂ ਨੂੰ ਖਵਾਉਣ ਦੇ ਨਾਲ ਦੁੱਧ ਨਹੀਂ ਵੱਧਦਾ, ਤੇ ਖਵਾ ਕੇ ਉਹਨਾਂ ਨੂੰ ਹਜਮ ਕਰਾਉਣਾ ਪ੍ਰੋਪਰ ਉਹ ਜ਼ਿਆਦਾ ਜ਼ਰੂਰੀ ਆ, ਤੇ ਫਿਰ ਉਹਦੇ ਨਾਲ ਜਿਹੜਾ ਦੁੱਧ ਵੱਧਦਾ ਗਾ। ਜੇ ਹੁਣ ਉਹ ਪਹਿਲਾਂ ਹਜਮ ਨਹੀਂ ਹੋਇਆ, ਆਪਾਂ ਦੁਬਾਰਾ ਦੁਬਾਰਾ ਹੋਰ ਖਵਾਈ ਜਾਂਦੇ ਹਾਂ ਨਾ, ਤਾਂ ਫਿਰ ਉਹਦੇ ਨਾਲ ਦੁੱਧ ਘਟਦੀਆਂ ਵੱਧਦੀਆਂ ਨਹੀਂ ਹੈਗੀਆਂ। ਜਿਵੇਂ ਤੁਸੀਂ ਦੇਖਿਆ ਹੋਊ ਜੇ ਕਿਸੇ ਮੱਝ ਨੂੰ ਆਪਾਂ ਜ਼ਿਆਦਾ ਲੇਟੀ ਵਗੈਰਾ ਪਾ ਦਿੰਦੇ ਹਾਂ ਤਾਂ ਉਹ ਚਰਬੀ ਚੜ੍ਹ ਜਾਂਦੀ ਹੈ ਨਾ, ਨਾਲੇ ਤਾਂ ਫਿਰ ਉਹ ਨਵੇਂ ਦੁੱਧ ਨਹੀਂ ਹੁੰਦੀ, ਨਾਲੇ ਫਿਰ ਉਹ ਦੁੱਧ ਘੱਟ ਜਾਂਦੀ ਹੈ, ਕਿਉਂਕਿ ਕਾਰਨ ਕੀ ਚਰਬੀ ਵਧਣ ਲੱਗ ਜਾਂਦੀ ਹੈ ਉਹਦੇ ਨਾਲ। ਸੋ ਇਸੇ ਤਰ੍ਹਾਂ ਬੈੜੀਆਂ ਦਾ ਸਿਸਟਮ ਹੁੰਦਾ ਜੀ, ਬੈੜੀਆਂ ਦੇ ਵਿੱਚ ਜੇ ਆਪਾਂ ਜ਼ਿਆਦਾ ਹੀ ਖਵਾਈ ਜਾਵਾਂਗੇ ਤਾਂ ਫਿਰ ਉਹਦੇ ਨਾਲ ਦੁੱਧ ਵੱਧਦਾ ਨਹੀਂ ਹੈ, ਉਲਟਾ ਘਟਣ ਲੱਗ ਜਾਂਦਾ। ਸੋ ਹਿਸਾਬ ਸਿਰ ਦਾ ਖਵਾਉਣਾ ਬਹੁਤ ਜ਼ਰੂਰੀ ਹੈ। ਦੁੱਧ ਦੀ ਪ੍ਰੋਡਕਸ਼ਨ ਦੇ ਹਿਸਾਬ ਨਾਲ ਆਪਾਂ ਇਹਨਾਂ ਨੂੰ ਫੀਡ ਪਾਉਂਦੇ ਹਾਂ, ਉਹਦੇ ਹਿਸਾਬ ਨਾਲ ਇਹਨਾਂ ਨੂੰ ਖੁਰਾਕ ਪਾਉਂਦੇ ਹਾਂ। ਬਾਕੀ ਸੰਨੀ ਜਿਹੜੀ ਆਪਾਂ 2 ਟਾਈਮ ਕਰਦੇ ਹਾਂ, ਵਧੀਆ ਖੁੱਲ੍ਹੀ ਡੁੱਲੀ ਕਰ ਦਿੰਦੇ ਹਾਂ ਜੀ, ਐ ਨਹੀਂ ਵੀ ਥੋੜ੍ਹੀ ਕਰਦੇ ਹਾਂ, ਵੀ ਆਪਦਾ ਪੂਰਾ ਰੱਜ ਲੈਂਦੀਆਂ। 9:15 9:30 ਵਜੇ ਤੱਕ, ਵੱਧ ਤੋਂ ਵੱਧ 9:45 ਤੱਕ ਜੀ ਜਿੰਨੀ ਸੰਨੀ ਇਹਨਾਂ ਨੇ ਖਾਣੀ ਖਾ ਲਈ, ਤੀਸਰੇ ਵਾਰ ਦਾ ਪਾਣੀ ਪਿਆ ਕੇ ਆਪਾਂ ਇਹਨਾਂ ਨੂੰ ਬੰਨ੍ਹ ਦੇਣਾ। ਜਿੰਨੀ ਵੀ ਸੰਨੀ ਇਹਨਾਂ ਦੇ ਮੂਹਰੇ ਰਹਿ ਗਈ ਚਾਹੇ ਇੱਕ ਬੁੱਕ ਰਹਿ ਗਈ, ਚਾਹੇ ਅੱਧਾ ਬੱਠਲ ਰਹਿ ਗਈ, ਉਹਨੂੰ ਆਪਾਂ ਪਰੇ ਕਰ ਦਿੰਦੇ ਹਾਂ। ਪਰੇ ਕਰਕੇ ਵੱਛੀਆਂ ਦੇ ਮੂਹਰੇ ਕਰ ਦਿੰਦੇ ਹਾਂ ਤੇ ਇਹਨਾਂ ਨੂੰ ਫਿਰ ਉਹ ਤੋਂ ਬਾਅਦ ਇਹ ਆਪਦਾ ਆਰਾਮ ਨਾਲ ਬਹਿ ਜਾਂਦੀਆਂ ਨੇ, ਫੁਹਾਰੇ ਚਲਾ ਦਿੰਦੇ ਹਾਂ, ਫਿਰ ਆਰਾਮ ਨਾਲ ਬਹਿ ਕੇ ਆਪਦਾ ਹਜਮ ਕਰ ਲੈਂਦੀਆਂ। ਤੇ ਹੁਣ ਇਹ ਤੋਂ ਬਾਅਦ ਜਿਹੜਾ ਪਾਣੀ ਪਿਆਵਾਂਗੇ ਜੀ ਆਪਾਂ ਤੁਹਾਨੂੰ ਉਹ ਸ਼ੇਅਰ ਕਰਾਂਗੇ। ਸਾਰਾ ਰੂਟੀਨ ਸ਼ੇਅਰ ਕਰ ਰਹੇ ਹਾਂ ਜੀ ਆਪਾਂ ਤੁਹਾਡੇ ਨਾਲ ਪਸ਼ੂਆਂ ਦਾ, ਤੇ ਵੀ ਕਿੰਨੇ ਵਜੇ ਆਪਾਂ ਕੀ ਖਵਾਉਂਦੇ ਹਾਂ, ਕੀ ਪਿਆਉਂਦੇ ਹਾਂ ਤੇ ਕੀ ਫਿਰ ਇਹਦੇ ਬੈਨੀਫਿਟ ਆ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਹਨਾ। ਹਾਂਜੀ, ਹੁਣ ਟਾਈਮ ਹੋ ਗਿਆ ਜੀ 8:15 ਦਾ ਤੇ ਆਪਾਂ ਲੱਗੇ ਹਾਂ ਦੂਜੀ ਵਾਰ ਦਾ ਪਾਣੀ ਪਿਆਉਣ। ਤੇ ਪਾਣੀ ਪਿਆ ਕੇ ਫਿਰ ਆਪਾਂ 1-1.5 ਘੰਟੇ ਬਾਅਦ ਫੇਰ ਯਾਨੀ ਉਹ ਤੀਸਰੀ ਵਾਰ ਦਾ ਪਾਣੀ ਹੋ ਗਿਆ। ਵੈਸੇ ਹੁਣ ਵੀ ਕੋਈ ਕੋਈ ਵਹਿੜੀ ਪਾਣੀ ਪੀਊਗੀ, ਪਰ ਇੱਕ ਵਾਰੀ ਆਪਾਂ ਸਾਰੇ ਵਹਿੜੀਆਂ ਨੂੰ ਪਾਣੀ ਦਿਖਾ ਦਾਂਗੇ, ਜਿਹਨੇ ਪੀਣਾ ਉਹ ਪੀ ਲੂਗਾ। ਤੇ ਤੀਸਰੀ ਵਾਰ ਦਾ ਪਾਣੀ ਜਿਹੜਾ ਇੱਕ ਵਾਰੀ ਉਹ ਵੀ ਦਿਖਾ ਦਾਂਗੇ, ਫਿਰ ਉਸ ਤੋਂ ਬਾਅਦ ਸਿੱਧਾ ਸ਼ਾਮ ਨੂੰ। ਦੇਖ ਲਓ ਜੀ, ਪਸ਼ੂ ਤੁਸੀਂ ਦੇਖ ਸਕਦੇ ਹੋ ਆਰਾਮ ਨਾਲ ਖੜੇ ਨੇ। ਤੇ ਜਦੋਂ ਫੌਗਰ ਚੱਲਦੇ ਹੁੰਦੇ ਥੱਲੇ ਵੀ ਸਫਾਈ ਬਹੁਤ ਰਹਿ ਜਾਂਦੀ ਹੈ ਇਹਦੇ ਨਾਲ, ਕਿਉਂਕਿ ਗਿੱਲੇ ਹੋ ਕੇ ਫਰਸ਼ ਤੇ ਹਨਾ ਗੋਹਾ ਵਗੈਰਾ ਨਹੀਂ ਜੰਮਦਾ। ਤੇ ਉੱਪਰ ਫੌਗਰ ਚੱਲ ਰਿਹਾ। ਬਾਕੀ ਪੱਖੇ, ਇੱਕ ਪੱਖਾ ਜਿਹੜਾ ਖਰਾਬ ਹੋਇਆ ਸੀ ਉਹ ਵੀ ਆਪਾਂ ਲਗਵਾਤਾ, ਤੇ ਇੱਕ ਪੱਖਾ ਜੀ ਉਰੇ ਲਗਵਾਉਣਾ ਗਾ ਹੁਣ ਆਪਾਂ, ਜਿਹੜੇ ਆ ਆਪਣੇ ਪਸ਼ੂ ਇਹਨਾਂ ਵਾਸਤੇ, ਵੱਛੀਆਂ ਵਾਸਤੇ।
ਮੇਰਾ ਗੇੜਾ।
ਤਾਂ ਦਾਣਾ ਲਿਆ ਭੱਜ ਕੇ।
ਜਾਂ ਫਟਾਫਟ ਦਾਣਾ ਲੈ ਕੇ ਆਓ ਅਮਨ ਤੋਂ।
ਇਹਨੂੰ ਹੁਣੀ ਫੀਡ ਪਾਓ।
ਹਾਂ, ਦਾਣਾ ਰਲਾ ਕੇ ਨਾਲ ਹੀ ਵਿੱਚ ਫੀਡ ਰਲਾ ਦਿਓ। ਜਿਹੜੀ ਇਹ ਵਾਲੀ ਬੈੜੀ ਸਾਹਮਣੇ ਤੁਸੀਂ ਦੇਖ ਸਕਦੇ ਹੋ, ਉਹ ਵਾਲੀ, ਇਹ ਸਾਡੀ ਨਾ ਫੀਡ ਕੱਲੀ ਨਹੀਂ ਖਾਂਦੀ, ਮਤਲਬ ਜਿਹੜੀ ਬਰੀਕ ਪਕੌੜੀ ਆ ਉਹ ਨਹੀਂ ਖਾਂਦੀ, ਮੋਟੀ ਪਕੌੜੀ ਦੀ ਖਾਂਦੀ ਆ। ਫਿਰ ਤਾਂ ਕਰਕੇ ਅਸੀਂ ਇਹਨੂੰ ਸੰਨੀ ਦੇ ਵਿੱਚ ਰਲਾਉਂਦੇ ਹਾਂ, ਕਿਉਂਕਿ ਹੁਣ ਇਹਦੀ ਜਿਹੜੀ ਬਰੀਕ ਪਕੌੜੀ ਵਾਲੀ ਫੀਡ ਆ ਸੀ ਉਹ ਸ਼ੁਰੂ ਹੋ ਗਈ ਆ, ਤਾਂ ਕਰਕੇ ਫਿਰ ਅਸੀਂ ਇਹਨੂੰ ਜਿਹੜਾ ਹੈਗਾ ਸੰਨੀ ਦੇ ਵਿੱਚ ਰਲਾ ਦਿੰਦੇ ਹਾਂ। ਤੇ ਫਿਰ ਹੌਲੀ ਹੌਲੀ ਜਿਹੜੀ ਪਹਿਲਾਂ ਆਹ ਵੈੜੀ ਸੀ ਜੀ, ਆਹ ਖੜੀ ਆ ਇਹਦੇ ਅੱਗੇ, ਇਹ ਵੀ ਨਹੀਂ ਸੀ ਖਾਂਦੀ, ਇਹਨੂੰ ਵੀ ਅਸੀਂ ਇੱਦਾਂ ਹੀ ਗਝਾਇਆ ਤੇ ਸੰਨੀ 'ਚ ਪਾ ਦਿੰਦੇ ਸੀ, ਫਿਰ ਇਹ ਖਾਣ ਲੱਗ ਗਈ। ਹੁਣ ਇਹ ਇਕੱਲੀ ਫੀਡ ਵੀ ਖਾ ਲੈਂਦੀ ਆ।
ਉਰੇ ਲਈ ਇੱਕ ਇਹਨੂੰ ਪਹਿਲਾਂ ਇੱਧਰ ਕਰ ਦਈਏ ਬੱਚੇ ਨੂੰ।
ਚਲੋ ਜੀ, ਹੁਣ ਆਪਾਂ ਪਹਿਲਾਂ ਫਟਾਫਟ ਸੰਨੀ ਰਲਾ ਲਈਏ। ਸੰਨੀ ਰਲਾ ਕੇ ਫਿਰ ਤੁਹਾਡੇ ਨਾਲ ਅੱਗੇ ਜਿਹੜਾ ਵਲੌਗ ਕੰਟੀਨਿਊ ਕਰਦੇ ਹਾਂ, ਤੇ ਵਲੌਗ ਤੇ ਬਣੇ ਰਹੋ। ਲਓ ਜੀ, ਦੇਖ ਸਕਦੇ ਹੋ ਸਾਰੇ ਪਸ਼ੂਆਂ ਨੂੰ ਜਿਹੜੀ ਸੰਨੀ ਹੋ ਗਈ ਆ ਤੇ ਸਾਰੇ ਪਸ਼ੂਆਂ ਨੂੰ ਸੰਨੀ ਖਾ ਰਹੇ ਨੇ। ਤੇ ਹੁਣ ਪਾ ਰਹੇ ਹਾਂ ਜੀ ਫੀਡ, ਤੇ ਇਸ ਟਾਈਮ ਆਪਾਂ ਮਿਨਰਲ ਮਿਕਸਚਰ ਨਹੀਂ ਪਾਵਾਂਗੇ, ਇਕੱਲੀ ਫੀਡ ਪਾਵਾਂਗੇ ਜੀ। ਤੇ ਸ਼ਾਮ ਦੇ ਵੱਜ ਚੁੱਕੇ ਨੇ ਜੀ ਹੁਣ 5:45 ਦਾ ਟਾਈਮ ਹੋ ਗਿਆ, ਤੇ ਹੁਣ ਆਪਾਂ ਮਤਲਬ ਕਿ ਫੀਡ ਪਾਵਾਂਗੇ। 5 ਵਜੇ ਲੱਗੇ ਜੀ ਸੀ ਜੀ ਸੰਨੀ ਕਰਨ ਸ਼ਾਮ ਨੂੰ, ਤੇ 4:45 ਸਵੇਰੇ ਲੱਗੇ ਸੀ। ਤੁਸੀਂ ਦੇਖ ਲਓ ਵੀ 12 ਕੁ ਘੰਟੇ ਦਾ ਆਪਣਾ ਫਰਕ ਆਪਾਂ ਪਾਇਆ ਗਾ। ਤੇ ਹੁਣ ਇਹ ਰੱਜ ਕੇ ਸੰਨੀ ਖਾ ਲੈਣੀ ਆ। ਉਦੋਂ ਬਾਅਦ ਫਿਰ ਜੀ ਘੰਟੇ ਕੁ ਨੂੰ ਆਪਾਂ ਪਿਆਵਾਂਗੇ ਪਾਣੀ, ਤੇ ਫਿਰ ਉਹ ਤੋਂ ਬਾਅਦ ਇੱਕ ਵਾਰੀ ਫੇਰ ਪੈਣ ਤੋਂ ਪਹਿਲਾਂ ਪਾਣੀ ਪਿਆ ਦਾਂਗੇ। ਜਿੰਨਾ ਕੁ ਪਾਣੀ ਇਹਨਾਂ ਨੇ ਦੁਬਾਰਾ ਪੀਣਾ ਉਹ ਪੀ ਲੈਣਗੀਆਂ। ਤੇ ਉਸ ਤੋਂ ਬਾਅਦ ਬਸ ਫਿਰ ਇਹ ਸਵੇਰੇ ਇਹਨਾਂ ਨੂੰ ਸਿੱਧੇ ਜਿਹੜੀ ਸੰਨੀ ਕਰਾਂਗੇ। ਤੇ ਜਦੋਂ ਹੁਣ ਮੂਹਰੇ ਹਰਾ ਹੋ ਜੂ, ਫਿਰ ਇੱਕ ਟਾਈਮ ਜੀ ਹਰਾ ਤੇ ਇੱਕ ਟਾਈਮ ਸੰਨੀ ਚੱਲੂਗੀ। ਤੇ ਬਾਕੀ ਹੁਣ ਇਹ ਲੱਗਦੇ ਨੇ ਫੀਡ ਪਾਉਣ, ਤੇ ਫੀਡ ਦੀ ਕੁਆਂਟਿਟੀ ਕਿੰਨੀ ਆ ਹਨਾ, ਕਿਹੜੀ ਪਾਉਣੀ ਆ ਤੇ ਕਿੰਨੀ ਪਾਉਣੀ ਆ, ਉਹ ਆਪਾਂ ਤੁਹਾਡੇ ਨਾਲ ਸਵੇਰੇ ਸ਼ੇਅਰ ਹੀ ਕਰੀ ਹੋਈ ਆ। ਤੇ ਵੀ ਕਿੰਨੀ ਆਪਾਂ ਪਾਉਣੀ ਆ, ਕਿੰਨੀ ਮਾਤਰਾ ਉਹਦੀ ਰੱਖਣੀ ਆ, ਤੇ ਮਿਨਰਲ ਮਿਕਸਚਰ ਕਿਹੜਾ ਪਾਉਣਾ ਤੇ ਕਿੰਨਾ ਪਾਉਣਾ, ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਿਆ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ, ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਆਪਾਂ ਕਿੱਦਾਂ ਦੀ ਵੀਡੀਓਜ਼ ਹੋਰ ਲੈ ਕੇ ਆਈਏ ਜੀ, ਫਿਰ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਉਸੇ ਤਰ੍ਹਾਂ ਦੀ ਵੀਡੀਓਜ਼ ਲੈ ਕੇ ਆਈਏ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਕਰਦੇ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਜੀ ਸਤਿ ਸ਼੍ਰੀ ਅਕਾਲ ਜੀ।